ਇਕਾਨਵੇਂ ਮੈਂਬਰੀ ਸੈਨੇਟ ਨੂੰ ਤੋੜ ਕੇ ਇਕੱਤੀ ਮੈਂਬਰੀ ਕਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵ ਸੀਗੇ, ਆਮ ਲੋਕਾਂ ਵਿੱਚੋਂ ਗ੍ਰੈਜੂਏਟਸ ਚੋਂ ਆਉਂਦੇ ਸੀ, ਉਹ ਖਤਮ ਕਰ ਦਿੱਤੇ ਹੈ ਤੇ ਜਿਹੜੀ ਇੱਥੇ ਦੀ ਸਿੰਡੀਕੇਟ ਹੈ, ਉਹ ਸਾਰੀ ਹੀ ਨੋਮੀਨੇਟਿਡ ਕਰ ਦਿੱਤੀ ਗਈ ਹੈ। ਉਹਦੇ 'ਚ ਇਲੈਕਸ਼ਨ ਦੀ ਕੋਈ ਗੱਲ ਨਹੀਂ ਰੱਖੀ ਗਈ।
ਪੰਜਾਬ ਦੇ ਪੂਰਵ ਮੁੱਖ ਮੰਤਰੀ Charanjit Singh Channi ਨੇ ਸਿੱਧੇ ਤੌਰ ਤੇ ਕੇਂਦਰ ਤੇ ਹਮਲਾ ਬੋਲਿਆ ਹੈ ਤੇ ਕਿਹਾ ਹੈ ਕਿ ਜੋ ਪੀਯੂ ਦੇ ਵਿੱਚ ਹੋ ਰਿਹਾ ਹੈ, ਉਹ ਹੌਲੀ-ਹੌਲੀ ਪੰਜਾਬ ਤੋਂ ਪੰਜਾਬ ਯੂਨੀਵਰਸਿਟੀ ਨੂੰ ਵੱਖ ਕਰਨ ਦੀ ਸਾਜ਼ਿਸ਼ ਕਰ ਰਹੇ ਨੇ। ਸਿੱਧੇ ਤੌਰ ਤੇ ਕੀ ਕੁਝ ਬੋਲੇ ਨੇ ਇਸ ਚੰਨੀ, ਆਓ ਸੁਣਦੇ ਹਾਂ।
ਦੇਖੋ, ਪੰਜਾਬ ਯੂਨੀਵਰਸਿਟੀ ਇੱਕ ਐਸਾ ਬਹੁਤ ਹੀ ਮਹੱਤਵਪੂਰਨ ਤੇ ਵੱਡਾ ਅਦਾਰਾ ਹੈ ਜਿਹਨੇ ਸਰਦਾਰ ਮਨਮੋਹਨ ਸਿੰਘ ਵਰਗੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਪੈਦਾ ਕੀਤੇ। ਉਹ ਇੱਥੇ ਪੜ੍ਹੇ ਵੀ ਤੇ ਪੜ੍ਹਾਇਆ ਵੀ। ਅਸੀਂ ਖੈਰ ਬਹੁਤ ਛੋਟੇ ਹਾਂ, ਲੇਕਿਨ ਮੈਂ ਵੀ ਬਿਆਸੀ ਤੋਂ ਇਸ ਯੂਨੀਵਰਸਿਟੀ ਦਾ ਸਟੂਡੈਂਟ ਹੈ। ਮੈਂ ਗੁਰੂ ਗੋਬਿੰਦ ਸਿੰਘ ਕਾਲਜ 'ਚ ਪੜ੍ਹ ਕੇ ਰਾਜਨੀਤੀ ਸਿੱਖੀ, ਇੱਥੋਂ ਸੋਸ਼ਲ ਵਰਕ ਸਿੱਖਿਆ। ਮੈਂ ਕਾਲਜ ਦਾ ਇਲੈਕਟਿਡ ਜਨਰਲ ਸੈਕਟਰੀ ਸੀ ਉੱਨੀ ਸੌ ਚੁਰਾਸੀ ਦੇ ਵਿੱਚ, ਖਾਲਸਾ ਕਾਲਜ, ਮਤਲਬ ਗੁਰੂ ਗੋਬਿੰਦ ਸਿੰਘ ਕਾਲਜ ਸੈਕਟਰ ਛੱਬੀ। ਉਸ ਤੋਂ ਬਾਅਦ ਲਗਾਤਾਰ ਯੂਨੀਵਰਸਿਟੀ 'ਚ ਪੜ੍ਹਦਾ ਆ ਰਿਹਾ। ਇੱਥੇ ਖੇਡਿਆ ਵੀ ਹੈਂਡਬਾਲ ਦਾ, ਯੂਨੀਵਰਸਿਟੀ ਦਾ ਲਗਾਤਾਰ ਚਾਰ ਵਾਰ ਮੈਂ ਰਿਪਰੈਜ਼ੈਂਟ ਕੀਤੀ ਹੈ ਯੂਨੀਵਰਸਿਟੀ ਤੇ ਤਿੰਨ ਵਾਰ ਗੋਲਡ ਮੈਡਲਿਸਟ ਰਹੇ ਹੈ। ਹਰ ਚੀਜ਼ ਮੇਰੇ ਵਰਗੇ ਪਤਾ ਨਹੀਂ ਕਿੰਨੇ ਨੌਜਵਾਨ, ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਇਸ ਯੂਨੀਵਰਸਿਟੀ ਨੇ ਪੈਦਾ ਕੀਤੇ ਹੈ। ਹਰ ਗਰੀਬ ਵਾਸਤੇ, ਹਰ ਮਿਡਲ ਕਲਾਸ ਫੈਮਿਲੀ ਵਾਸਤੇ, ਆਪਣੇ ਬ- ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜੇ ਕੋਈ ਇੱਕ ਸਭ ਤੋਂ ਵਧੀਆ ਸਹਾਰਾ ਹੈ ਤਾਂ ਉਹ ਪੰਜਾਬ ਯੂਨੀਵਰਸਿਟੀ ਹੈ। ਜੇ ਪੰਜਾਬ ਯੂਨੀਵਰਸਿਟੀ ਨਾ ਹੋਣ, ਗਰੀਬਾਂ ਦੇ ਬੱਚੇ ਨਹੀਂ ਪੜ੍ਹ ਸਕਦੇ ਹਾਇਰ ਐਜੂਕੇਸ਼ਨ 'ਚ, ਮਿਡਲ ਕਲਾਸ ਦੇ ਲੋਕਾਂ ਦੇ ਬੱਚੇ ਵੀ ਨਹੀਂ ਪੜ੍ਹ ਸਕਦੇ। ਪ੍ਰਾਈਵੇਟ ਅਦਾਰਿਆਂ ਦੀਆਂ ਇੰਨੀਆਂ ਫੀਸਾਂ ਹੋ ਗਈਆਂ। ਇਸ ਯੂਨੀਵਰਸਿਟੀ ਨੂੰ ਖਤਮ ਕੀ ਕਰਨ ਦੇ ਇੱਕ ਬਹੁਤ ਹੀ ਵਿਉਂਤਬੰਦੀ ਤਰੀਕੇ ਦੇ ਨਾਲ ਇਸ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਥੇ ਜਿਹੜੇ ਡੈਮੋਕ੍ਰੈਟਿਕ ਲੋਕਤੰਤਰਿਕ ਪ੍ਰਕਿਰਿਆ ਹੈ, ਉਸ ਨੂੰ ਖਤਮ ਕੀਤਾ ਜਾ ਰਿਹਾ ਹੈ।
ਤੇ ਸਰਕਾਰ ਆਪਣੇ ਹੱਥ ਠੋਕ ਕੇ ਬਣਾ ਕੇ ਅੱਗੇ ਨੂੰ ਇਹ ਯੂਨੀਵਰਸਿਟੀ ਚਲਾਏਗੀ। ਆਰ ਐਸ ਐਸ ਦਾ ਇੱਥੇ ਬੋਲਬਾਲਾ ਹੈ, ਹਰ ਕੁਛ ਆਰ ਐਸ ਐਸ ਦੇ ਮਨਸੇ ਦੇ ਨਾਲ ਹੁੰਦਾ ਹੈ। ਇਕਾਨਵੇਂ ਮੈਂਬਰੀ ਸੈਨੇਟ ਨੂੰ ਤੋੜ ਕੇ ਇਕੱਤੀ ਮੈਂਬਰੀ ਕਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵ ਸੀਗੇ, ਆਮ ਲੋਕਾਂ ਵਿੱਚੋਂ ਗ੍ਰੈਜੂਏਟਸ ਚੋਂ ਆਉਂਦੇ ਸੀ, ਉਹ ਖਤਮ ਕਰ ਦਿੱਤੇ ਹੈ। ਤੇ ਜਿਹੜੀ ਇੱਥੇ ਦੀ ਸਿੰਡੀਕੇਟ ਹੈ, ਉਹ ਸਾਰੀ ਹੀ ਨੋਮੀਨੇਟਿਡ ਕਰ ਦਿੱਤੀ ਗਈ ਹੈ, ਉਹਦੇ 'ਚ ਇਲੈਕਸ਼ਨ ਦੀ ਕੋਈ ਗੱਲ ਨਹੀਂ ਰੱਖੀ ਗਈ। ਸੋ ਇਹ ਸਾਰੇ ਅਦਾਰੇ ਤੇ ਕੇਂਦਰ ਸਰਕਾਰ ਨੇ ਆਪਣਾ ਕਬਜ਼ਾ ਕਰ ਲਿਆ, ਲੋਕਾਂ ਦਾ ਕਬਜ਼ਾ ਛੱਡ ਕੇ। ਲਾਹੌਰ ਤੋਂ ਚੱਲੀ ਸੀ ਇਹ ਯੂਨੀਵਰਸਿਟੀ, ਪੰਜਾਬ ਦੀ ਯੂਨੀਵਰਸਿਟੀ ਹੈ ਇਹ, ਕਿਉਂਕਿ ਲਾਹੌਰ ਵੀ ਪੰਜਾਬ 'ਚ ਸੀਗਾ। ਉਸ ਤੋਂ ਬਾਅਦ ਪਾਰਟੀਸ਼ਨ ਹੋ ਗਈ, ਇਹ ਯੂਨੀਵਰਸਿਟੀ ਹੁਸ਼ਿਆਰਪੁਰ ਆ ਗਈ। ਹੁਸ਼ਿਆਰਪੁਰ ਵੀ ਪੰਜਾਬ 'ਚ ਸੀਗਾ, ਇਹ ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਇਹਦਾ ਨਾਮ ਹੈ। ਫਿਰ ਚੰਡੀਗੜ੍ਹ ਲਿਆਂਦੀ ਗਈ ਤਾਂ ਕਿ ਚਾਰੇ ਪਾਸੇ ਦੇ ਲੋਕ ਇੱਥੇ ਆ ਕੇ ਪੜ੍ਹ ਲੈਣ। ਹੁਣ ਗ੍ਰੈਜੂਏਟਸ ਦੀ ਜਿਹੜੀ ਇੱਥੇ ਵੋਟ ਹੈ, ਉਹਨਾਂ ਦਾ ਜਿਹੜਾ ਰਾਈਟ ਸੀਗਾ ਇਕਾਨਵੇਂ ਮੈਂਬਰੀ ਉਹਦੇ ਵਿੱਚ, ਉਹ ਭੰਗ ਕਰ ਦਿੱਤਾ ਗਿਆ। ਹੌਲੀ ਹੌਲੀ ਪੰਜਾਬ ਨੂੰ ਇਹਦੇ ਵਿੱਚੋਂ ਕੱਢਿਆ ਜਾ ਰਿਹਾ। ਇਹ ਹੀ ਨਹੀਂ, ਪੰਜਾਬ ਦੇ ਵਿੱਚ ਅਨਡਿਕਲੇਅਰਡ ਯੂਟੀ ਪੰਜਾਬ ਨੂੰ ਅੱਜ ਬਣਾ ਦਿੱਤਾ ਗਿਆ। ਤੁਸੀਂ ਦੇਖੋਗੇ ਪੰਜਾਹ ਕਿਲੋਮੀਟਰ ਦੀ ਹੱਦ ਤੱਕ ਬੀ ਐਸ ਐਫ ਆ ਗਈ ਹੈ। ਬੀ ਬੀ ਐਮ ਬੀ ਤੇ ਕਬਜ਼ਾ ਕੇਂਦਰ ਸਰਕਾਰ ਨੇ ਕਰ ਲਿਆ, ਹੁਣ ਸਾਡੀ ਆ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਇਸੇ ਤਰ੍ਹਾਂ ਦਾ ਅਦਾਰਾ ਐਸ ਜੀ ਪੀ ਸੀ ਹੈ, ਇਸੇ ਤਰ੍ਹਾਂ ਦਾ ਅਦਾਰਾ ਪੀ ਏ ਯੂ ਹੈ, ਜਿਨ੍ਹਾਂ ਦੇ ਬਾਹਰਲੇ ਪਾਸੇ ਵੀ ਅਦਾਰੇ ਹੈਗੇ ਆ, ਉਹਨਾਂ ਨੂੰ ਵੀ ਹੌਲੀ ਹੌਲੀ ਇਹ ਕਬਜ਼ੇ 'ਚ ਕਰ ਲੈਣਗੇ। ਸੋ ਸਾਡੀ ਮੰਗ ਇਹ ਹੈ ਕਿ ਜਿਹੜੀ ਇਕਾਨਵੇਂ ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ ਦਹਾਕਿਆਂ ਬੱਧੀ ਚੱਲਦਾ ਆਇਆ, ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ, ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ, ਉਸ ਨੂੰ ਖਤਮ ਨਾ ਕੀਤਾ ਜਾਵੇ। ਇਕਾਨਵੇਂ ਮੈਂਬਰੀ ਲੋਕਾਂ ਦਾ ਰਾਜ ਸੀ। ਲੋਕ ਜਿਹੜੇ ਇੱਥੇ ਦੇ ਗ੍ਰੈਜੂਏਟ ਪੜ੍ਹੇ ਲਿਖੇ ਪੜ੍ਹ ਕੇ ਗਏ ਆ, ਉਹ ਆਪਣੇ ਚੁਣ ਕੇ ਨੁਮਾਇੰਦੇ ਭੇਜਦੇ ਤੇ ਉਹ ਨੁਮਾਇੰਦੇ ਯੂਨੀਵਰਸਿਟੀ ਨੂੰ ਚਲਾ ਰਹੇ ਸੀ। ਹੁਣ ਨੁਮਾਇੰਦਿਆਂ ਦੀ ਜਗ੍ਹਾ ਸਰਕਾਰ ਦੇ ਹੱਥ ਠੋਕੇ ਚਲਾਉਣਗੇ, ਜਿਹਦੇ ਨਾਲ ਯੂਨੀਵਰਸਿਟੀ ਖਾਤਮੇ ਵੱਲ ਨੂੰ ਤੁਰੇਗੀ। ਸਾਡਾ ਨੌਜਵਾਨ ਸੱਤ ਦਿਨਾਂ ਤੋਂ ਭੁੱਖ ਹੜਤਾਲ ਤੇ ਪਿਆ। ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਸਟੂਡੈਂਟਸ ਪੋਲਿਟਿਕਸ ਨੂੰ ਖਤਮ ਕਰਨ ਲਈ ਮੈਂ ਐਮ ਸੀ ਤੋਂ ਲੈ ਕੇ ਸਕੂਲ ਕਾਲਜ ਦੇ ਰਿਪਰੈਜ਼ੈਂਟੇਟਿਵ, ਸਟੂਡੈਂਟ ਦੇ ਰਿਪਰੈਜ਼ੈਂਟੇਟਿਵ ਤੋਂ ਲੈ ਕੇ ਐਮ ਸੀ ਐਮ ਤੱਕ ਗਿਆ। ਉਹ ਦੇਣ ਕਿਹਦੀ ਹੈ? ਸਟੂਡੈਂਟ ਪੋਲਿਟਿਕਸ ਦੀ ਹੈ। ਸਟੂਡੈਂਟ ਪੋਲਿਟਿਕਸ ਕੀਤੀ, ਉੱਥੋਂ ਜਾਨ ਆਈ ਕੰਮ ਦੀ, ਲੋਕਾਂ ਦੇ, ਨੌਜਵਾਨਾਂ ਦੇ, ਵਿਦਿਆਰਥੀਆਂ ਦੇ ਕੰਮ ਕਰਨ ਲੱਗਿਆ। ਹੌਲੀ ਹੌਲੀ ਲੋਕਾਂ ਦੇ ਕੰਮ ਕਰਕੇ ਐਮ ਸੀ ਬਣ ਗਿਆ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣ ਗਿਆ, ਆਜ਼ਾਦ ਐਮ ਐਲ ਏ ਬਣ ਗਿਆ, ਆਪੋਜੀਸ਼ਨ ਲੀਡਰ ਬਣ ਗਿਆ, ਸੀ ਐਮ ਬਣ ਗਿਆ। ਇਹ ਜਿਹੜੀ ਪਨੀ ਇੱਥੇ ਨਰਸਰੀ ਹੈ, ਉਹ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਹੈ। ਹੁਣ ਇਹਨਾਂ ਨੇ ਕਿਆ ਕਰਤਾ, ਇੱਕ ਐਫੀਡੇਵਿਟ ਨਾਲ ਲੈਣ ਲੱਗ ਗਏ ਕਿ ਜੀ ਜੇ ਐਡਮਿਸ਼ਨ ਲੈਣੀ ਹੈ, ਤੁਸੀਂ ਕੋਈ ਨਾਅਰਾ ਨਹੀਂ ਲਾਓਗੇ, ਤੁਸੀਂ ਕੋਈ ਹੜਤਾਲ ਵਿੱਚ ਸ਼ਾਮਲ ਨਹੀਂ ਹੋਗੇ, ਤੁਸੀਂ ਕੋਈ ਧਰਨਾ ਨਹੀਂ ਕਰੋਗੇ, ਤੁਸੀਂ ਲੋਕਤੰਤਰ ਪ੍ਰਕਿਰਿਆ ਵਿੱਚ ਹਿੱਸਾ ਨਹੀਂ ਲਓਗੇ। ਇਹਦੇ ਨਾਲ ਪੰਜਾਬ ਦੇ ਵਿੱਚ ਇਸ ਖਿੱਤੇ 'ਚ ਜਿਹੜੀ ਰਾਜਨੀਤੀ ਪਨਪਦੀ ਸੀ, ਉਹ ਖਤਮ ਹੋ ਜਾਏਗੀ। ਰਾਜਨੀਤਿਕ ਲੋਕ ਪੰਜਾਬ ਯੂਨੀਵਰਸਿਟੀ ਨੇ ਤਿਆਰ ਕਰਕੇ ਦਿੱਤੇ ਹੈ, ਚੰਗੇ ਰਾਜਨੀਤਿਕ ਦਿੱਤੇ, ਸਰਦਾਰ ਮਨਮੋਹਨ ਸਿੰਘ ਵਰਗੇ ਦਿੱਤੇ ਹੈ, ਬਹੁਤ ਨਾਮ ਹੈ ਜਿਹੜੇ ਮੈਂ ਲੈ ਸਕਦਾ, ਲੇਕਿਨ ਸੁਸ਼ਮਾ ਸਵਰਾਜ ਵਰਗੇ ਦਿੱਤੇ ਹੈ। ਲੇਕਿਨ ਅੱਜ ਬੀਜੇਪੀ ਹਰ ਤਰੀਕੇ ਦੇ ਨਾਲ ਇਸ ਯੂਨੀਵਰਸਿਟੀ ਤੇ ਟੋਟਲ ਆਰਐਸਐਸ ਦਾ ਕਬਜ਼ਾ ਕਰ ਰਹੀ ਹੈ, ਜਿਹਦੇ ਨਾਲ ਲੋਕਤੰਤਰ ਪ੍ਰਕਿਰਿਆ ਖਤਮ ਹੋ ਗਈ ਹੈ, ਜਿਹਦੇ ਨਾਲ ਲੋਕਾਂ ਦੇ ਵਿੱਚ ਪੈਨਿਕ ਹੈ। ਮੈਂ ਸਾਰੀਆਂ ਪੰਜਾਬ ਦੀਆਂ ਰਾਜਨੀਤਿਕ ਯੂਨੀਵਰਸਿਟੀ ਪਾਰਟੀਆਂ ਨੂੰ ਕਹਿਣਾ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਅਦਾਰੇ ਨੂੰ ਬਚਾਓ। ਇਹ ਜਿਹੜੇ ਇੱਕ ਜੁਰਮਾਨਾ, ਇੱਕ ਨਾਦਰਸ਼ਾਹੀ ਐਲਾਨ ਕੇਂਦਰ ਵੱਲੋਂ ਕੀਤਾ ਜਾ ਰਿਹਾ, ਇਹਨਾਂ ਨੂੰ ਚਾਹੀਦਾ ਸੀ ਪਹਿਲਾਂ ਪੰਜਾਬ ਦੀ ਵਿਧਾਨ ਸਭਾ 'ਚ ਗੱਲ ਲੈ ਕੇ ਜਾਂਦੇ, ਉੱਥੋਂ ਪਾਸ ਕਰਾਉਂਦੇ ਜੋ ਵੀ ਕਰਾਉਣਾ ਸੀ। ਉਹਨਾਂ ਤੋਂ ਪੁੱਛੇ ਬਿਨਾਂ ਇਹ ਕੀਤਾ ਗਿਆ ਗਲਤ ਕਦਮ ਹੈ। ਪੰਜਾਬ ਦੇ ਸਰਕਾਰ ਤੇ ਵਿਧਾਨ ਸਭਾ ਤੋਂ ਪੁੱਛਿਆ ਜਾਣਾ ਚਾਹੀਦਾ ਸੀ, ਉਹ ਵੀ ਨਹੀਂ ਪੁੱਛਿਆ। ਇਹ ਗੱਲ ਵੱਖਰੀ ਹੈ ਕਿ ਪੰਜਾਬ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਹੈ, ਉਹ ਇਸ ਨੂੰ ਅਦਾਰੇ ਨੂੰ ਪੈਸੇ ਨਹੀਂ ਦਿੰਦੀਆਂ। ਆ ਮੌਜੂਦਾ ਸਰਕਾਰ ਨੂੰ ਚਾਹੀਦਾ ਕਿ ਇਸ ਦੀ ਸਹੀ ਪੈਰਵਾਈ ਕਰੇ ਤੇ ਹਾਈ।